ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਤੁਸੀਂ ਦੇਖ ਰਹੇ ਹੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਲਗਭਗ ਸਾਰੇ ਆਪਣੇ ਵਿੱਚੋਂ ਸੌਣ ਸਮੇਂ ਆਪਣੇ ਸਿਰਹਾਣੇ ਪਾਣੀ ਦਾ ਗਲਾਸ ਜਾਂ ਫਿਰ ਕੋਈ ਬੋਤਲ ਵਿੱਚ ਪਾਣੀ ਪਾ ਕੇ ਰੱਖਦੇ ਨੇ ਤੇ ਇਸ ਨੂੰ ਆਪਾਂ ਆਪਣੇ ਆਰਾਮ ਲਈ ਰੱਖਦੇ ਹਾਂ ਵੀ ਰਾਤ ਨੂੰ ਉੱਠਣਾ ਨਾ ਪਵੇ, ਪਰ ਜਾਣੇ ਅਣਜਾਣੇ ਆਪਾਂ ਖੁਦ ਲਈ ਇੱਕ ਚੰਗਾ ਕੰਮ ਕਰ ਰਹੇ ਹਾਂ। ਅੱਜ ਆਪਾਂ ਜਾਣਦੇ ਹਾਂ ਸੰਸਾਰ ਵਿੱਚ ਹਜ਼ਾਰਾਂ ਲੋਕ ਮਾਨਸਿਕ ਰੋਗਾਂ ਦੇ ਨਾਲ ਘਿਰੇ ਹੋਏ ਨੇ। ਜੇ ਪਾਣੀ ਦਾ ਭਰਿਆ ਗਲਾਸ ਆਪਣੀਆਂ ਪਰੇਸ਼ਾਨੀਆਂ ਦੂਰ ਪਹੁੰਚਾ ਸਕਦਾ ਤਾਂ ਇਸ ਵਿੱਚ ਆਪਣੀ ਕੋਈ ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪੈਣੀ, ਕਿਉਂ ਨਾ ਕੀਤਾ ਜਾਵੇ। ਪਤਾ ਪਾਣੀ ਦੀ ਇੱਕ ਬਹੁਤ ਵੱਡੀ ਖਾਸੀਅਤ ਹੈ, ਇਹ ਜੋ ਵੀ ਨਕਾਰਾਤਮਕ ਊਰਜਾ ਤੇ ਤਾਕਤ ਹੁੰਦੀ ਹੈ ਨਾ, ਤੇ ਉਹਨਾਂ ਨੂੰ ਇਹ ਆਪਣੇ ਵੱਲ ਖਿੱਚਦਾ ਹੈ ਤੇ ਉਹਦਾ ਸਫਾਇਆ ਕਰ ਦਿੰਦਾ ਹੈ, ਖਾਤਮਾ ਕਰ ਦਿੰਦਾ ਹੈ। ਸੌਣ ਸਮੇਂ ਆਪਣੇ ਸਿਰਹਾਣੇ ਰੋਜ਼ ਪਾਣੀ ਦਾ ਗਲਾਸ ਰੱਖੋ, ਜੋ ਵੀ ਨਕਾਰਾਤਮਕ ਊਰਜਾ ਨੇ ਉਹਨਾਂ ਨੂੰ ਖਤਮ ਕਰੇਗਾ। ਪਾਣੀ ਸਾਰੀ ਨਕਾਰਾਤਮਕ ਊਰਜਾ ਨੂੰ ਆਪਣੇ ਵਿੱਚ ਸਮਾ ਲੈਂਦਾ ਹੈ, ਆਪਣੇ ਵਿੱਚ ਸੋਖ ਲੈਂਦਾ ਹੈ। ਸਵੇਰੇ ਉਸ ਪਾਣੀ ਨੂੰ ਆਪਣੀ ਨਾਲੀ ਜਾਂ ਬਾਹਰ ਵਗਾ ਦੇਵੋ। ਆਪਣੇ ਵਿੱਚੋਂ ਕਈ ਕੀ ਕਰਦੇ ਨੇ, ਉਹ ਪਾਣੀ ਸਿਰਹਾਣੇ ਰੱਖ ਕੇ ਸਵੇਰ ਨੂੰ ਉੱਠ ਕੇ ਪੀ ਲੈਂਦੇ ਨੇ। ਐਵੇਂ ਕਦੇ ਵੀ ਨਾ ਕਰੋ, ਕਿਉਂਕਿ ਉਹ ਜਦੋਂ ਆਪਾਂ ਪੀਂਦੇ ਹਾਂ ਨਾ, ਕਿਤੇ ਨਾ ਕਿਤੇ ਉਹ ਆਪਣੇ ਤੇ ਅਸਰ ਕਰਦਾ ਹੈ। ਜਦੋਂ ਪਿਆਸ ਲੱਗੇ ਤਾਂ ਉੱਠ ਕੇ ਉਦੋਂ ਹੀ ਪਾਣੀ ਪੀ ਕੇ ਆਓ, ਉਹ ਪਾਣੀ ਨਾ ਪੀਵੋ। ਅਗਲੇ ਦਿਨ ਫਿਰ ਉਹੀ ਗਲਾਸ ਭਰ ਕੇ ਰੱਖੋ। ਵੇਖੋ, ਐਵੇਂ ਕਰਨ ਨਾਲ ਕੋਈ ਮਿਹਨਤ ਵੀ ਬੜੀ ਨਹੀਂ ਜ਼ਿਆਦਾ ਨਹੀਂ ਲੱਗਦੀ। ਅਤੇ ਦੂਜਾ, ਆਪਣੇ ਜੋੜਿਆਂ ਜਿਵੇਂ ਚੱਪਲ ਬੂਟਾਂ ਨੂੰ ਆਪਣੇ ਸਿਰਹਾਣੇ ਵਾਲੇ ਪਾਸੇ ਨਾ ਰੱਖੋ, ਜੇ ਹੋ ਸਕੇ ਰਾਤ ਨੂੰ ਬਾਹਰ ਹੀ ਉਤਾਰ ਕੇ ਆਓ। ਕਿਹਾ ਜਾਂਦਾ ਹੈ ਕਿ ਇਹ ਆਪਣੀ ਸਿਹਤ ਲਈ ਵਧੀਆ ਨਹੀਂ ਹੁੰਦੇ ਵੀ ਆਪਾਂ ਆਪਣੇ ਸਿਰਹਾਣੇ ਲਾਹ ਕੇ ਰੱਖੀਏ। ਸੌਣ ਤੋਂ ਪਹਿਲਾਂ ਲਗਭਗ 10 ਮਿੰਟ ਦਾ ਜੋ ਸਮਾਂ ਹੁੰਦਾ ਨਾ, ਉਦੋਂ ਉਹ ਸੋਚੋ ਜੋ ਆਪਾਂ ਨੂੰ ਚਾਹੀਦਾ ਹੈ, ਕਿਉਂਕਿ ਅੰਦਰ ਉਹ ਚੀਜ਼ਾਂ ਉਦੋਂ ਜਮ੍ਹਾਂ ਹੋ ਜਾਂਦੀਆਂ ਨੇ ਤੇ ਸੌਣ ਲੱਗੇ ਅੰਦਰ ਉਹੀ ਚੱਲਦਾ ਤੇ ਦਿਨ ਸਮੇਂ ਆਪਣਾ ਸਰੀਰ, ਆਪਣੇ ਸੈੱਲ ਆਪਾਂ ਨੂੰ ਉਸ ਚੀਜ਼ ਨੂੰ ਪਾਉਣ ਲਈ ਪ੍ਰੇਰਣਾ ਦਿੰਦੇ ਨੇ ਤੇ ਫਿਰ ਹੌਲੀ-ਹੌਲੀ ਉਹ ਚੀਜ਼ ਆਪਾਂ ਨੂੰ ਹਾਸਲ ਵੀ ਹੁੰਦੀ ਹੈ। ਫਿਰ ਸੌਣ ਲੱਗਿਆਂ ਇਹ ਕੰਮ ਜ਼ਰੂਰ ਕਰੋ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।